ਖੁਸ਼ੀ ਦੇ ਮਾਣ ਵਾਲੀ ਗੱਲ ਹੈ ਜੀ ਸਾਡੇ ਸਾਰਿਆਂ ਵਾਸਤੇ ਕਿ ਪਾਰਟੀ ਦੇ ਬਹੁਤ ਹੀ ਹੁਨਰ ਇੱਕ ਮਿਹਨਤਦਾਰ ਜਿਹੜੇ ਵੋਲੰਟੀਅਰ ਇੱਕ ਸਰਦਾਰ ਬਸਤ ਸਿੰਘ ਜੀ ਜੂਮਾ ਜਰਜੀ ਨੂੰ ਅੱਜ ਜਿਹੜਾ ਮਾਰਕੀਟ ਕਮਿਟੀ ਇਸ ਮਾਨ ਦਾ ਪ੍ਰਧਾਨ ਬਣਾਇਆ ਹੈ। ਦੇਖੋ ਇਤਿਹਾਸ ਗਵਾਹ ਹੈ ਕਿ ਪਹਿਲਾਂ ਮਾਰਕੀਟ ਕਮਿਟੀ ਨਾਲ ਜਿਹੜੇ ਚੇਅਰਮੈਨ ਲੱਗਦੇ ਸੀ ਉਹ ਪਰਿਵਾਰ-ਵਾਰ ਦੇ ਵਿੱਚ ਮੰਤਰੀਆਂ ਦੇ ਲਾਡਲੇ ਮੰਤਰੀਆਂ ਦੇ ਰਿਸ਼ਤੇ ਹੈ ਮੰਤਰੀਆਂ ਦੇ ਬੱਚੇ ਲੱਗਦੇ ਸੀ। ਪਰ ਅਜ ਕੇਜੀਵਾਲ ਸਾਹਿਬ ਨੇ ਭਵੰਤਮਾਨ ਜੀ ਨੇ ਬਲਕਾਸ਼ ਸਿੰਘ ਜੀ ਨੂੰ ਜਿਹੜਾ ਮਾਰਕੀਟ ਵੀਡੀਓ ਦਾ ਚੇਅਰਮੈਨ ਲਗਾ ਹੈ ਜਿਹ ਕਿ ਜਿਹੜਾ ਹੈ ਕੀਰਤੀਮਾਨ ਸਤਪਤੀ ਦਾ ਹੈ ਕਿ ਵਲੰਟੀਅਰ ਦੀ ਜਿਹੜੀ ਹੈ ਉਹ ਵੈਲਿਊ ਜਿਹੜੀ ਹੈ ਇਸ ਪਾਰਟੀ ਦੇ ਵਿੱਚ ਜ਼ਰੂਰ ਪੈਂਦੀ ਹੈ। ਇਹ ਮਾਰਕਾ ਮਸੀਹ ਕਨਾਲ ਦੇ ਸਾਲ 26 ਨਵੰਬਰ 2012 ਨੂੰ ਆਮਾਦੀ ਪਾਰਟੀ ਬਣਦੀ। ਪਹਿਲੇ ਦਿਨ ਤੋਂ ਸਰਦਾਰ ਬਲਕਾਰ ਸਿੰਘ ਜੀ ਗੱਜੂ ਮਾਜਰਾ ਪਾਰਟੀ ਨਾਲ ਜੁੜੇ ਹੋਏ ਆ। ਜੀ ਵਿੱਚ ਚੇਤਨ ਜੀ ਜੁੜੇ ਹੋਏ ਆ ਅਸੀਂ ਮੈਂ ਵੀ ਪਹਿਲੇ ਦਿਨ ਤੋਂ ਜੁੜਿਆ ਆ ਅਸੀਂ ਉਹ ਲੋਕ ਆ ਜਿਨ੍ਹਾਂ ਨੇ ਪਾਰਟੀ ਦੀ ਜਨਰਲ ਕੰਮ ਕੀਤਾ ਜੀ ਔਰ ਇਹ ਮਾਨ ਵਾਲੀ ਗੱਲ ਹੈ ਕਿ ਸਾਡੇ ਪ੍ਰਾਪਤਕਾਰ ਸਮਝ ਗਏ ਨੀ ਮਤਲਬ ਸਾਹਿਬ ਉਹਨਾਂ ਨੂੰ ਮਾਰਕੀਟ ਕਮੇਟੀ ਆ ਸਮਾਣਾ ਦਾ ਜਿਹੜਾ ਚੇਰਮੈਨ ਆ ਗਿਆ ਮੁੱਖ ਮੰਤਰੀ ਪੰਜਾਬ ਸਰਦਾਰ ਕੁਮਾਰਤਮਨ ਜੀ ਅਭਿਨ ਕੇਨੀਵਾਲ ਜੀ ਡਾਕਟਰ ਸੰਦੀਪਾ ਜੀ ਚੱਡਾ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਅਬ ਮੁਬਾਰਕਾਂ ਨੇ ਸਾਡੇ ਬਹੁਤ ਹੀ ਸਰਕਾਰਯੋਗ ਚੇਤਨ ਜੀ ਦੇ ਜੋੜੇ ਮਾਦਰਾ ਸਾਹਿਬ ਨੂੰ ਕਿ ਥੋੜਾ ਦੇ 파ਰਖਵੱਖ ਕੇ ਉਹਨਾਂ ਨੇ ਆਪਣੇ ਉਹ ਗਰਾਊਂਡ ਲੈਵਲ ਦੇ ਵਲੰਟੀਅਰ ਨੂੰ ਇਹ ਮੌਕਾ ਦਿੱਤਾ ਜਿਹੜਾ ਸ਼ੁਰੂ ਤੋਂ ਬਾਖ ਨਾ ਲੜਿਆ ਇਸ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਦੀ ਬਰਕਰਾਰ ਸੱਜੇ ਮਜ਼ਾ ਤੇਜਮਨ ਸਾਹਿਬ ਤੁਸੀਂ ਤੁਹਾਡੀ ਪਹਿਨ ਕੀ ਹੋਏਗੀ ਸਾਫ ਤੋਂ ਪਹਿਲਾਂ ਜੀ ਮੈਂ ਲੋਕਾਂ ਦਾ ਖ਼ਲਵਾ ਕਰਦਾ ਜਿਹੜਾ ਨੇ ਮੈਨੂੰ ਇੰਨਾ ਪਿਆਰ ਤੇ ਸਤਿਕਾਰ ਦਿੱਤਾ ਇੱਕ ਨਮਾਣੀ ਦੇ ਵਰਕਰ ਨੂੰ ਤੇ ਨਾਲ ਹੀ ਮੈਂ ਮੇਰੇ ਵੱਡੇ ਵੀਰ ਜੀਤਪਾਲ ਖੋਦੀ ਜੀ ਦੇ ਮਾਨ ਜੀ ਨਾਬੇ ਤੋਂ ਤੇ ਮੇਰੇ ਭਰਾ ਜਿਨ੍ਹਾਂ ਨੂੰ ਮੈਂ ਹਮੇਸ਼ਾ ਜਿਵੇਂ RAM ਦੇ ਹਰਮਾਨ ਦੇ ਦਿਲ ਦੇ ਵਿੱਚ ਆਰਾਮ ਤੇ ਉਸੇ ਤਰ੍ਹਾਂ ਮੈਂ ਇਹਨਾਂ ਨੂੰ ਰੱਖਦਾ ਵੀ ਮੈਂ ਇਹਨਾਂ ਦਾ ਧੰਨਵਾਦ ਕਰਦਾ ਤੇ ਜਿਵੇਂ ਅਸੀਂ ਪਹਿਲਾਂ ਸਾਰੇ ਜਣੇ ਜੁੜ ਕੇ ਆਪਣੇ ਹਲਕੇ ਦਾ ਵਿਕਾਸ ਕਰ ਰਹੇ تھے ਉਸੇ ਤਰ੍ਹਾਂ ਅਸੀਂ ਹੁਣ ਜੋਰ ਨਾਲ ਕਿਉਂਕਿ ਹੁਣ ਤਾਂ ਜ਼ਿੰਮੇਵਾਰੀ ਵੱਧ ਗਈ ਕਿਉਂਕਿ ਇੱਕ ਜਿਵੇਂ ਬਲਦ ਜੋੜਿਆ ਉਹਦਾ ਹਾਲੀ ਹੁੰਦਾ ਹਾਲ ਹੈ ਕਿ ਬਲਦ ਦੇ ਉੱਪਰ ਪੰਜਾਲੀ ਹੁੰਦੀ ਆ ਉਹ ਕੰਮ ਹੋ ਗਿਆ ਮਹਿਮਾਨ ਸਾਹਿਬ ਦਾ ਤੇਜਰੀਵਾਲ ਸਾਹਿਬ ਦਾ ਸੰਦੀਪ ਪਾਟਕ ਜੀ ਦਾ ਜਰਨੈਲ ਸੈਈ ਦਾ ਤੇ ਸਾਡੇ ਪੰਜਾਬ ਦੇ ਪ੍ਰਧਾਨ ਸ੍ਰੀ ਆਮਨ ਰੂੜਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਨਿਮਾਣੇ ਜੇ ਵਰਕਰ ਨੂੰ ਐਡਾ ਵੱਡਾ ਅਹੁਦਾ ਦੇ ਕੇ ਇਸ ਕੁਰਸੀ ਤੇ ਬਿਠਾਇਆ ਮੈਂ ਉਹਨਾਂ ਦਾ ਮਾਣ ਹੈ ਜਿਹੜਾ ਜਾਂ ਪਬਲਿਕ ਦਾ ਮਾਣ ਉਹ ਕੂਰੂਗਾ ਨਹੀਂ ਹਮੇਸ਼ਾ ਉਹਨਾਂ ਦੀ ਸੇਵਾ ਕਰਦਾ ਰਹੂੰਗਾ ਜਿਵੇਂ ਪਹਿਲਾਂ ਕਰਦਾ ਰਿਹਾ। ਬਰਸ਼ਰ ਜੀ ਨੇ ਕਿਹਾ ਵੀ ਜਿਹੜੀ ਮੰਡੀਆਂ ਜਦੋਂ ਤਾਲੇ ਤਵਾ ਖਾਲੀ ਹੋ ਜਾਂਦੀਆਂ ਨੇ ਪੰਜਾਬ ਭਰ ਦੇ ਵਿੱਚੋਂ ਚਾਉਂਲੀ ਗਰਾਊਂਡ ਬਣਾਏ ਜਾਣਗੇ ਤਾਂ ਸਮਾਣਾ ਵਿੱਚ ਵੀ ਬਹੁਤ ਸਾਰੀ ਅਸੀਂ ਮੰਡੀਆਂ ਨੇ ਜਿੱਥੇ ਗਰਾਊਂਡ ਬਣਾਉਣ ਦੀ ਪਰਸੋਤ ਹੈ ਤਾਂ ਇਹਦੇ ਲਈ ਤੁਹਾਨੂੰ ਅਭਲੀ ਜਮਾ ਪਹਲਾ ਆ ਜਾਏਗਾ ਸਾਡਾ ਤਾਂ ਦੇਖੋ ਜੀ ਪਹਿਲੇ ਦਿਨ ਤੋਂ ਹੀ ਜਿਹੜਾ ਮਕਸਦ ਹੈ ਗਰਾਊਂਡਾਂ ਦਾ ਅਸੀਂ ਪਹਿਲਾਂ ਤੋਂ ਹੀ ਮੰਡੀਆਂ ਨੂੰ ਗਰਾਊਂਡ ਬਣਾਉਣ ਦੇ ਵਿੱਚ ਲੱਗੇ ਹੋਏ ਆ ਮੈਨੂੰ ਲੱਗਦਾ ਵੀ ਆਪਣੇ ਪੰਜਾਬ ਦੇ ਵਿੱਚ ਸ਼ਾਇਦ ਕਿਤੇ ਨਾ ਹੋ ਰਿਹਾ ਹੋਵੇ ਸਾਡੇ ਅਸੀਂ ਆਲਰੇਡੀ ਸਾਰੇ ਬੱਚਿਆਂ ਨੂੰ ਦੇਖ ਕੇ ਟਾਂ ਦੇ ਕੇ ਹੋਰ ਕਰਕੇ ਸਾਰਾ ਉਤਸ਼ਾਹ ਕਰਕੇ ਅਸੀਂ ਗਰਾਊਂਡ ਬਣਾ ਰਿਹਾ ਹਾਂ ਫਟਕੁਆਟੇ ਸਾਡਾ 10 15 ਗਰਾਉਂਡਾਂ ਦੇ ਪਿੰਡਾਂ ਦੇ ਵਿੱਚ ਕੰਮ ਐਸ ਲਾ ਹੁਣ ਇਸ ਸਮੇਂ ਚੱਲ ਰਿਹਾ ਜਿਹਦੀ ਮੈਂ ਦੇਖ ਰਿਹਾ ਕਰ ਰਿਹਾ ਕੁਝ ਦੇ ਗੁਰਦੇਵ ਟਵਾੜਾ ਜੀ ਸਾਡੇ ਭਰਾ ਇਹ ਕਰ ਰਹੇ ਨੇ ਤੇ ਮੰਤਰੀ ਸਾਹਿਬ ਦਾ ਸਾਡੇ ਤੇ ਦੁਆ ਤੇ ਅਸ਼ੀਰਵਾਦ ਹੈ ਵੀ ਅਸੀਂ ਇਹਨਾਂ ਦੇ ਨਾਲ ਅਸੀਂ ਸਾਰੇ ਹਲਕਾ ਦੇ